ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੀਆਂ ਬਾਤਾਂ ਤੁਸੀਂ ਸੁਣੀਆਂ। ਮੈਂ ਗੁਰੂ ਗੋਬਿੰਦ ਸਿੰਘ ਦੇ ਦਾਦੇ ਦੀ ਗੱਲ ਕਰਨ ਲੱਗਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ, ਜਿਹੜੇ ਕਿ ਢਾਡੀ ਕਲਾ ਦੇ ਪਿਤਾਮਾ ਹਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਘਰ ਪੰਜ ਸਾਹਿਬਜ਼ਾਦੇ ਆ ਤੇ ਉਹਨਾਂ ਦੇ ਪੰਜ ਹੀ ਪੋਤਰੇ ਆ ਤੇ ਉਹਨਾਂ ਦੇ ਪੰਜ ਹੀ ਦੋਹਤਰੇ ਆ। ਦੋਹਤੇ ਵੀ ਪੰਜ ਹੈ, ਉਹਨਾਂ ਦੇ ਪੁੱਤਰ ਵੀ ਪੰਜ ਹੈ ਤੇ ਉਹਨਾਂ ਦੇ ਪੋਤਰੇ ਵੀ ਪੰਜ ਆ। ਉਹਨਾਂ ਦੇ ਦੋ ਪੋਤਰੇ ਗੁਰੂ ਦੀ ਗੱਦੀ ਦੇ ਉੱਤੇ ਬੈਠੇ ਆ, ਪੰਜ ਦੋਹਤਰੇ ਉਹਨਾਂ ਦੇ ਸ਼ਹੀਦ ਹੋਏ ਆ। ਉਹਨਾਂ ਦੇ ਦੋ ਪੋਤਰਿਆਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਹੈ, ਇੱਕ ਪੋਤਰਾ ਉਹਨਾਂ ਦਾ ਸ਼ਹੀਦ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਾਦਾ ਜੀ ਛੇਵੇਂ ਪਾਤਸ਼ਾਹ ਵੱਡ ਜੋਧਾ ਬਹੁ ਪਰਉਪਕਾਰੀ ਮਹਾਨ ਸਤਿਗੁਰੂ, ਉਹ ਤੀਰਾਂ ਵਾਲੇ, ਤਲਵਾਰਾਂ ਵਾਲੇ, ਅਕਾਲ ਤਖਤ ਵਾਲੇ ਸਤਿਗੁਰੂ। ਸਮੇਂ ਦੀ ਸਰਕਾਰ ਕਹਿੰਦੀ ਆ ਕਿ ਗੁਰੂ ਹਰਗੋਬਿੰਦ ਸਾਹਿਬ ਦੁਨੀਆ ਦੇ ਉੱਤੇ ਹੁਣ ਆਪਣੀ ਰਾਜਗੱਦੀ, ਆਪਣੀ ਗੁਰਗੱਦੀ ਚਲਾ ਨਹੀਂ ਸਕੇਗਾ, ਕਿਉਂਕਿ ਇਹਦੇ ਬਾਪੂ ਨੂੰ ਅਸੀਂ ਤਤੀਆਂ ਤਵੀਆਂ ਦੇ ਉੱਤੇ ਬਿਠਾ ਕੇ ਸ਼ਹੀਦ ਕੀਤਾ ਹੈ। ਬਾਪੂ ਸੀਤਲ ਜੀ ਨੇ ਲਿਖਿਆ, ਕਹਿੰਦੇ ਸਤਿਗੁਰੂ ਨਾਨਕ ਦੇਵ ਨੇ ਜੋ ਬੂਟਾ ਲਾਇਆ, ਗੁਰੂ ਅਰਜਨ ਨੇ ਆਪਣਾ ਸਿੰਜ ਖੂਨ ਵਧਾਇਆ, ਛੇਵਾਂ ਰੂਪ ਅਕਾਲ ਦਾ ਹਰਗੋਬਿੰਦ ਆਇਆ, ਦੁਖੀਆਂ ਦੇ ਦੁੱਖ ਹਰਨ ਨੂੰ ਖੰਡਾ ਲਿਸ਼ਕਾਇਆ, ਪੈਦਾ ਕੀਤਾ ਵੀਰ ਰਸ ਦਲ ਨਵਾਂ ਸਜਾਇਆ, ਸੀਤਲ ਤੇਗਾਂ ਪਹਿਨ ਦੋ ਪਾਸਾ ਪਲਟਾਇਆ। ਸਮੇਂ ਦੀ ਹਕੂਮਤ ਕਹਿੰਦੀ ਸੀ ਇਹ ਗੱਦੀ ਨਹੀਂ ਸੰਭਾਲ ਸਕੇਗਾ, ਪਰ ਪਤਾ ਹੀ ਉਦੋਂ ਲੱਗਾ ਜਦੋਂ ਸਤਿਗੁਰੂ ਮਹਾਰਾਜ ਦੀ ਪਹਿਲੀ ਤਕਰੀਰ ਦੀ ਸ਼ਬਦਾਵਲੀ ਨੇ ਅੱਗ ਲਾ ਦਿੱਤੀ ਲੋਕਾਂ ਦੇ ਦਿਲਾਂ ਵਿੱਚ। ਗੁਰੂ ਸਾਹਿਬ ਨੇ ਆਖਿਆ ਕਿ ਅੱਜ ਤੋਂ ਬਾਅਦ ਗੁਰੂ ਦੇ ਘਰ ਵਿੱਚ ਸੁਖਣਾ ਦਸਵੰਧ ਕਾਰ ਭੇਟਾ ਦੇ ਨਾਲ ਨਾਲ ਕੀਮਤੀ ਘੋੜੇ, ਜੰਗੀ ਸਮਾਨ ਅਤੇ ਨੌਜਵਾਨ ਗੱਭਰੂ ਜਿਹੜੇ ਕਿ ਆਪਣੇ ਸਿਰ ਧੜ ਦੀ ਬਾਜੀ ਲਾ ਕੇ ਗੁਰੂ ਨਾਨਕ ਦਾ ਝੰਡਾ ਬੁਲੰਦ ਕਰਨ ਵਾਸਤੇ ਯੋਗਦਾਨ ਪਾਉਣ, ਉਹ ਫੌਜੀ ਭਰਤੀ ਹੋਵੇ। ਤੇ ਸਮੇਂ ਦੀ ਸਰਕਾਰ ਨੂੰ ਪਿੱਟਣੇ ਪੈ ਗਏ। ਹਕੂਮਤ ਨੇ ਮੱਥਾ ਗੁਰੂ ਦਰਬਾਰ ਨਾਲ ਲਾਉਣਾ ਚਾਹਿਆ। ਆਪਾਂ ਤਾਂ ਗੁਰੂ ਦਰਬਾਰ ਵਿੱਚ ਮੱਥਾ ਟੇਕਣ ਵਾਲੇ ਬੈਠੇ ਆ ਨਾ, ਇੱਥੇ ਮੱਥਾ ਟੇਕਣ ਵਾਲੇ ਬਣੇ ਰਹੋ, ਮੱਥਾ ਲਾਉਣ ਵਾਲੇ ਕਿਤੇ ਭੁੱਲ ਕੇ ਬਣਾ ਬਣਿਓ। ਜਿਨ੍ਹਾਂ ਮੱਥਾ ਟੇਕਿਆ ਉਹ ਸਤਿਕਾਰੇ ਗਏ, ਜਿਨ੍ਹਾਂ ਮੱਥਾ ਲਾਇਆ ਉਹ ਫਿਟਕਾਰੇ ਗਏ। ਹਕੂਮਤ ਨੇ ਮੱਥਾ ਲਾਇਆ, ਗੁਰੂ ਗੋ-, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਮੇਂ ਦੀ ਸਰਕਾਰ ਦੇ ਨਾਲ ਜੰਗ ਲੜਿਆ ਤੇ ਜੰਗ ਵੀ ਉਦੋਂ ਲੜਿਆ ਕਿ ਜਦੋਂ ਸਵੇਰੇ ਮਹਾਰਾਜ ਦੀ ਧੀ ਰਾਣੀ ਦਾ ਆਨੰਦ ਕਾਰਜ ਸੀ। ਸਰਕਾਰ ਦਾ ਬੇੜਾ ਬਹਿ ਗਿਆ। ਹਕੂਮਤ ਨੇ ਉਸ ਦਿਨ ਹਮਲਾ ਕੀਤਾ ਕਿ ਗੁਰੂ ਸਾਹਿਬ ਤਾਂ ਵਿਆਹ ਕਾਰਜਾਂ ਵਿੱਚ ਰੁੱਝੇ ਹੋਣਗੇ, ਪਰ ਗਰੀਬ ਨਵਾਜ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ। ਸਤਿਗੁਰਾਂ ਨੇ ਆਪਣੀ ਧੀ ਦਾ ਆਨੰਦ ਕਾਰਜ ਵੀ ਚੜ੍ਹਦੀ ਕਲਾ ਨਾਲ ਕੀਤਾ ਤੇ ਜੰਗ ਵੀ ਪੂਰੀ ਸ਼ਾਨ ਨਾਲ ਜਿੱਤ ਕੇ ਦਿਖਾਈ। ਸਮੇਂ ਦੀਆਂ ਸਰਕਾਰ ਦੀਆਂ ਨਾਸਾਂ ਭੰਨ ਦਿੱਤੀਆਂ।